ਵੀਰਵਾਰ ਸਵੇਰੇ ਟੋਰਾਂਟੋ ਪੀਅਰਸਨ ਦੇ ਟਰਮੀਨਲ ਇੱਕ ਤੇ ਪੀਲ ਪੁਲਿਸ ਵੱਲੋਂ ਗੋਲੀ ਮਾਰਨ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ। ਪੀਲ ਪੁਲਿਸ ਮੁਖੀ ਨੇ ਕਿਹਾ ਕਿ ਗੋਲੀਬਾਰੀ ਸਵੇਰੇ ਸੱਤ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ, ਜਦੋਂ ਪੁਲਿਸ ਨੂੰ ਦੋ ਜਾਂ ਤਿੰਨ ਲੋਕਾਂ ਦੇ ਝਗੜੇ ਬਾਰੇ ਜਨਤਾ ਦੇ ਇੱਕ ਮੈਂਬਰ ਵੱਲੋਂ ਫੋਨ ਆਇਆ। ਉਹਨਾਂ ਕਿਹਾ ਕਿ ਸਮੂਹ ਇੱਕ ਦੂਜੇ ਨੂੰ ਜਾਣਦਾ ਸੀ ਅਤੇ ਯਾਤਰਾ ਦੇ ਉਦੇਸ਼ਾਂ ਲਈ ਉੱਥੇ ਸੀ। ਤਿੰਨ ਅਧਿਕਾਰੀਆਂ ਨੇ ਕਾਲ ਦਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਲਗਭਗ ਦਸ ਮਿੰਟਾਂ ਤੋਂ ਝਗੜੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਦੋਂ ਉਸ ਵਿਅਕਤੀ ਨੇ ਅਚਾਨਕ ਇੱਕ ਹਥਿਆਰ ਕੱਢਿਆ ਅਤੇ ਇੱਕ ਅਧਿਕਾਰੀ ਵੱਲ ਇਸ਼ਾਰਾ ਕੀਤਾ। ਸੂਬੇ ਦੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਐਸਈਆਈਯੂ ਦੇ ਬੁਲਾਰੇ ਕ੍ਰਿਸਟੀ ਡੈਨੇਟ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਵਿਅਕਤੀ ਨੇ ਪੁਲਿਸ ਤੇ ਆਪਣਾ ਹਥਿਆਰ ਨਹੀਂ ਚਲਾਇਆ। ਇਹ ਸਪਸ਼ਟ ਨਹੀਂ ਹੈ ਕਿ ਉਸ ਨੇ ਅਧਿਕਾਰੀਆਂ ਤੇ ਹਥਿਆਰ ਇਸ਼ਾਰਾ ਕੀਤਾ ਸੀ ਜਾਂ ਨਹੀਂ। ਐਸਆਈਯੂ ਨੇ ਕਿਹਾ ਕਿ ਦੋ ਅਧਿਕਾਰੀਆਂ ਨੇ ਉਸ ਵਿਅਕਤੀ ਤੇ ਗੋਲਾਬਾਰੀ ਕੀਤੀ। ਆਪਣੀ ਪਹਿਲਾਂ ਦੀ ਰਿਲੀਜ਼ ਨੂੰ ਠੀਕ ਕਰਦੇ ਹੋਏ ਕਿਹਾ ਕਿ ਤਿੰਨ ਅਧਿਕਾਰੀਆਂ ਨੇ ਗੋਲਾਬਾਰੀ ਕੀਤੀ। ਤਿੰਨ ਸਾਲਾ ਵਿਅਕਤੀ ਨੂੰ ਮੌਕੇ ਤੇ ਮ੍ਰਿਤਕ ਐਲਾਨ ਦਿੱਤਾ ਗਿਆ। ਉਹ ਵਿਅਕਤੀ ਦੁੱਖ ਵਿੱਚ ਸੀ ਅਤੇ ਟਰਮੀਨਲ ਇੱਕ ਤੇ ਰਵਾਨਗੀ ਤੇ ਇੱਕ ਐਸਯੂਵੀ ਵਿੱਚ ਸੀ, ਪਰ ਗੋਲਾਬਾਰੀ ਗੱਡੀ ਦੇ ਬਾਹਰ ਹੋਈ। ਡੈਨੇਟ ਨੇ ਕਿਹਾ ਕਿ ਗੋਲਾਬਾਰੀ ਦੇ ਸਮੇਂ ਕੁਝ ਪਰਿਵਾਰਕ ਮੈਂਬਰ ਮੌਜੂਦ ਸਨ ਅਤੇ ਐਸਯੂਵੀ ਵਿੱਚ ਬੱਚੇ ਦੀ ਬੂਸਟਰ ਸੀਟ ਅੰਦਰ ਸੀ। ਐਸਆਈਯੂ ਨੇ ਕਿਹਾ ਕਿ ਕੋਈ ਵੀ ਪੁਲਿਸ ਅਧਿਕਾਰੀ ਜ਼ਖਮੀ ਨਹੀਂ ਹੋਇਆ ਅਤੇ ਵਿਅਕਤੀ ਲਈ ਪੋਸਟਮਾਰਟਮ ਜਾਂਚ ਸ਼ੁੱਕਰਵਾਰ ਸਵੇਰੇ ਹੋਣੀ ਹੈ। ਵੀਰਵਾਰ ਸਵੇਰੇ ਟੋਰਾਂਟੋ ਪੀਅਰਸਨ ਦੇ ਟਰਮੀਨਲ ਇੱਕ ਤੇ ਪੀਲ ਪੁਲਿਸ ਵੱਲੋਂ ਗੋਲੀ ਮਾਰਨ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ। ਪੀਲ ਪੁਲਿਸ ਮੁਖੀ ਨੇ ਕਿਹਾ ਕਿ ਗੋਲੀਬਾਰੀ ਸਵੇਰੇ ਸੱਤ ਵਜੇ ਤੋਂ ਥੋੜ੍ਹੀ ਦੇਰ ਪਹਿਲਾਂ, ਜਦੋਂ ਪੁਲਿਸ ਨੂੰ ਦੋ ਜਾਂ ਤਿੰਨ ਲੋਕਾਂ ਦੇ ਝਗੜੇ ਬਾਰੇ ਜਨਤਾ ਦੇ ਇੱਕ ਮੈਂਬਰ ਵੱਲੋਂ ਫੋਨ ਆਇਆ। ਉਹਨਾਂ ਕਿਹਾ ਕਿ ਸਮੂਹ ਇੱਕ ਦੂਜੇ ਨੂੰ ਜਾਣਦਾ ਸੀ ਅਤੇ ਯਾਤਰਾ ਦੇ ਉਦੇਸ਼ਾਂ ਲਈ ਉੱਥੇ ਸੀ। ਤਿੰਨ ਅਧਿਕਾਰੀਆਂ ਨੇ ਕਾਲ ਦਾ ਜਵਾਬ ਦਿੱਤਾ। ਉਹਨਾਂ ਕਿਹਾ ਕਿ ਪੁਲਿਸ ਲਗਭਗ ਦਸ ਮਿੰਟਾਂ ਤੋਂ ਝਗੜੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਜਦੋਂ ਉਸ ਵਿਅਕਤੀ ਨੇ ਅਚਾਨਕ ਇੱਕ ਹਥਿਆਰ ਕੱਢਿਆ ਅਤੇ ਇੱਕ ਅਧਿਕਾਰੀ ਵੱਲ ਇਸ਼ਾਰਾ ਕੀਤਾ। ਸੂਬੇ ਦੀ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਐਸਈਆਈਯੂ ਦੇ ਬੁਲਾਰੇ ਕ੍ਰਿਸਟੀ ਡੈਨੇਟ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਸ ਵਿਅਕਤੀ ਨੇ ਪੁਲਿਸ ਤੇ ਆਪਣਾ ਹਥਿਆਰ ਨਹੀਂ ਚਲਾਇਆ। ਇਹ ਸਪਸ਼ਟ ਨਹੀਂ ਹੈ ਕਿ ਉਸ ਨੇ ਅਧਿਕਾਰੀਆਂ ਤੇ ਹਥਿਆਰ ਇਸ਼ਾਰਾ ਕੀਤਾ ਸੀ ਜਾਂ ਨਹੀਂ। ਐਸਆਈਯੂ ਨੇ ਕਿਹਾ ਕਿ ਦੋ ਅਧਿਕਾਰੀਆਂ ਨੇ ਉਸ ਵਿਅਕਤੀ ਤੇ ਗੋਲਾਬਾਰੀ ਕੀਤੀ। ਆਪਣੀ ਪਹਿਲਾਂ ਦੀ ਰਿਲੀਜ਼ ਨੂੰ ਠੀਕ ਕਰਦੇ ਹੋਏ ਕਿਹਾ ਕਿ ਤਿੰਨ ਅਧਿਕਾਰੀਆਂ ਨੇ ਗੋਲਾਬਾਰੀ ਕੀਤੀ। ਤਿੰਨ ਸਾਲਾ ਵਿਅਕਤੀ ਨੂੰ ਮੌਕੇ ਤੇ ਮ੍ਰਿਤਕ ਐਲਾਨ ਦਿੱਤਾ ਗਿਆ। ਉਹ ਵਿਅਕਤੀ ਦੁੱਖ ਵਿੱਚ ਸੀ ਅਤੇ ਟਰਮੀਨਲ ਇੱਕ ਤੇ ਰਵਾਨਗੀ ਤੇ ਇੱਕ ਐਸਯੂਵੀ ਵਿੱਚ ਸੀ, ਪਰ ਗੋਲਾਬਾਰੀ ਗੱਡੀ ਦੇ ਬਾਹਰ ਹੋਈ। ਡੈਨੇਟ ਨੇ ਕਿਹਾ ਕਿ ਗੋਲਾਬਾਰੀ ਦੇ ਸਮੇਂ ਕੁਝ ਪਰਿਵਾਰਕ ਮੈਂਬਰ ਮੌਜੂਦ ਸਨ ਅਤੇ ਐਸਯੂਵੀ ਵਿੱਚ ਬੱਚੇ ਦੀ ਬੂਸਟਰ ਸੀਟ ਅੰਦਰ ਸੀ। ਐਸਆਈਯੂ ਨੇ ਕਿਹਾ ਕਿ ਕੋਈ ਵੀ ਪੁਲਿਸ ਅਧਿਕਾਰੀ ਜ਼ਖਮੀ ਨਹੀਂ ਹੋਇਆ ਅਤੇ ਵਿਅਕਤੀ ਲਈ ਪੋਸਟਮਾਰਟਮ ਜਾਂਚ ਸ਼ੁੱਕਰਵਾਰ ਸਵੇਰੇ ਹੋਣੀ ਹੈ।